ਜੀ, 26 ਜਨਵਰੀ ਦੇ ਮੱਦੇਨਜ਼ਰ ਪੂਰੇ ਜ਼ਿਲ੍ਹੇ ਦੇ ਵਿੱਚ ਵੱਖੋ-ਵੱਖ ਥਾਵਾਂ ਤੇ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਚੱਲ ਰਹੀਆਂ ਨੇ। ਇਸ ਦੇ ਵਿੱਚ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ, ਜੋ ਅਸੀਂ ਕਾਸੋ ਕਹਿੰਦੇ ਨੇ, ਉਹ ਵੀ ਕਰਵਾ ਰਹੇ ਹਾਂ। ਹੁਣੇ ਮੈਂ ਸੁਨਾਮ ਰੇਲਵੇ ਸਟੇਸ਼ਨ ਤੇ ਹੀ ਜੋ ਕਾਸੋ ਚੱਲ ਰਿਹਾ ਸੀਗਾ, ਉਹ ਚੈੱਕ ਕਰਕੇ ਆਇਆ। ਇਸ ਦੇ ਬਾਅਦ ਅਸੀਂ ਸਾਡੇ ਜਿੰਨੇ ਪੁਲਿਸ ਐਸਟੈਬਲਿਸ਼ਮੈਂਟਸ ਨੇ, ਉਹਨਾਂ ਦੀ ਸਿਕਿਉਰਿਟੀ ਅਸੀਂ ਚੈੱਕ ਕਰ ਰਹੇ ਸੀ। ਜਿੰਨੇ ਵੀ ਸਾਡੇ ਪਬਲਿਕ ਏਰੀਆਜ਼ ਨੇ, ਹੈਵੀ ਫੁੱਟਫਾਲ ਦੀ ਥਾਵਾਂ ਨੇ, ਉੱਥੇ ਅਸੀਂ ਪ੍ਰੋਪਰ ਫਲੈਗ ਮਾਰਚਿਸ ਵੀ ਕੀਤੀਆਂ ਨੇ, ਉੱਥੇ ਵੀ ਕੋਰਡਨ ਐਂਡ ਸਰਚ ਆਪਰੇਸ਼ਨ ਕੀਤੇ ਨੇ ਤੇ ਦਿਨ ਭਰ ਅੱਜ ਵੀ ਤੇ ਕੱਲ੍ਹ ਵੀ ਅਸੀਂ ਸ਼ਿਫਟਿੰਗ ਨਾਕਾਬੰਦੀ ਕੀਤੀ ਹੈ। ਜੇ ਤੁਸੀਂ ਦੇਖੋਗੇ, ਅੱਜ ਵੀ ਹੁਣ ਅਸੀਂ ਜੋ ਕਰ ਰਹੇ ਹਾਂ, ਅਸੀਂ ਵੱਖੋ ਵੱਖ ਟਾਈਮ ਤੇ ਵੱਖੋ ਵੱਖ ਆਫੀਸਰਸ, ਵੱਖੋ ਵੱਖ ਇੰਚਾਰਜਸ ਦੀ ਡਿਊਟੀ ਲਾ ਕੇ ਤੇ ਨਾਕਾਬੰਦੀ ਕਰ ਰਹੇ ਹਾਂ। ਸਾਡੇ special emphasis two wheeler checking ਤੇ ਹੈ, ਤਾਂ ਕਿ ਜਿਹੜੇ ਵੀ ਕੋਈ ਮਾੜੇ ਅਨਸਰ ਹੈਗੇ, ਉਹਨਾਂ ਨੂੰ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹ ਮੈਸੇਜ ਪਹੁੰਚਾ ਸਕੀਏ ਕਿ ਉਹਨਾਂ ਦੇ ਨਾਪਾਕ ਮਨਸੂਬੇ ਅਸੀਂ ਕਾਮਯਾਬ ਨਹੀਂ ਹੋਣ ਦੇਣੇ।
ਸਰ, ਜਿਸ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਜਿਸ ਤਰ੍ਹਾਂ ਸਿਵਲ ਵਰਦੀ ਦੇ ਵਿੱਚ ਫੋਰਸ ਲਗਾਈ ਗਈ, ਕੁਛ ਇੱਥੇ ਵੀ ਇਦਾਂ ਦੇ ਕੋਈ ਤਾਇਨਾਤ ਕੀਤੇ ਗਏ?
ਤੁਸੀਂ ਦੇਖੋਗੇ ਕਿ ਕੁਝ ਪਿਛਲੇ ਦਿਨਾਂ 'ਚ ਸਾਡੇ ਪ੍ਰੀਵੈਂਟਿਵ ਐਕਸ਼ਨ ਦੇ ਤਹਿਤ ਵੀ ਅਰੈਸਟ ਹੋਏ ਨੇ। ਅਸੀਂ ਜਿਹੜੇ ਸਾਡੇ ਬੈਡ ਕੈਰੈਕਟਰਸ ਨੇ, ਹਿਸਟਰੀ ਸ਼ੀਟਰਸ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਹੈ। ਇਹ ਜਿਹੜੇ ਸਾਡੇ ਕੋਈ ਸਾਨੂੰ ਲੱਗਦਾ ਸੈਂਸਿਟਿਵ ਏਰੀਆ, ਉੱਥੇ ਅਸੀਂ ਸਿਵਲ ਪਾਰਚਾਤ ਵੀ ਲੋਕ ਵੀ ਸਾਡੇ ਮੁਲਾਜ਼ਮ ਛੱਡੇ ਹੋਏ ਨੇ। ਇਸ ਵੇਲੇ ਵੀ ਜਿੱਥੇ ਆਪਾਂ ਖੜ੍ਹੇ ਹਾਂ, ਸਿਵਲ ਯੂਨੀਫਾਰਮ ਤੇ ਵਰਦੀ ਦੇ ਵਿੱਚ ਅਸੀਂ ਜ਼ਰੂਰ ਕੁਛ ਨਾ ਕੁਛ ਮੁਲਾਜ਼ਮ ਰੱਖਦੇ ਹਾਂ, ਤਾਂ ਕਿ ਸਾਨੂੰ ਇਨਫੋਰਮੇਸ਼ਨ ਉਹ ਸਾਰਾ ਟਾਈਮ ਦਿੰਦੇ ਰਹੇ। ਜਿਹੜੀ ਸਾਡਾ ਵੈਨਿਊ ਹੈ, ਉੱਥੇ ਵੀ ਅਸੀਂ ਸਿਵਲ ਡਿਪਲੋਇਮੈਂਟ ਰੱਖੀ ਹੋਈ ਹੈ। ਸਿਰਫ ਮੇਨ ਨਹੀਂ, ਜਿਹੜੇ ਵੀ ਪੂਰੇ ਡਿਸਟ੍ਰਿਕਟ ਵਿੱਚ ਵੈਨਿਊਜ਼ ਹੈ, ਸਾਰੇ ਪਾਸੇ।
ਸਰ, ਪੁਲਿਸ ਕੋਲ ਕੋਈ ਸੌਫਟਵੇਅਰ ਵੀ ਹੈ ਜਿੱਦਾਂ ਫੇਸ ਤੇ ਆਪਾਂ ਟਰੇਸ ਕਰ ਸਕਦੇ ਹਾਂ ਵੀ ਕਿਸ ਦਾ ਰਿਕਾਰਡ ਕੀ ਹੈ?
ਇੱਕ ਪਾਇਸ ਐਪ ਹੈ ਜੀ, ਜੋ ਪੰਜਾਬ ਪੁਲਿਸ ਦੀ ਇੱਕ ਬੜੀ ਇੰਪੋਰਟੈਂਟ ਇਨੋਵੇਸ਼ਨ ਹੈ। ਉਸ ਦੇ ਤਹਿਤ ਸਾਡੇ ਜਿੰਨੇ ਵੀ ਕੋਈ ਕ੍ਰਿਮੀਨਲਸ ਨੇ, ਅਗਰ ਉਹਨਾਂ ਦਾ ਅਸੀਂ ਜਦੋਂ ਫੇਸ ਸਰਚ ਕਰਦੇ ਹਾਂ ਤਾਂ ਸਾਨੂੰ ਉਹਨਾਂ ਦਾ ਪਾਸਟ ਰਿਕਾਰਡ ਪਤਾ ਚੱਲ ਜਾਂਦਾ ਹੈ। ਜੇ ਅਸੀਂ ਫੇਸ ਸਰਚ ਕਰਦੇ ਹਾਂ ਤਾਂ ਸਾਨੂੰ ਉਹਨਾਂ ਦਾ, ਜੇ ਸਾਨੂੰ ਲੱਗੇ ਕਿਸੇ ਕੋਈ ਸ਼ੱਕੀ ਹੈ, ਤੇ ਉਹ ਇਹ ਵੀ ਆਈਡੈਂਟੀਫਾਈ ਕਰਕੇ ਉਹਨਾਂ ਦਾ ਰਿਕਾਰਡ ਸਾਹਮਣੇ ਲਿਆ ਦਿੰਦੇ ਆ ਕਿ ਇਸ ਬੰਦੇ ਤੇ ਇਹ ਇਹ FIRs ਨੇ ਜਾਂ ਫਿਰ ਉਹਦਾ ਇਹ ਕ੍ਰਿਮੀਨਲ ਰਿਕਾਰਡ ਹੈ।
ਸਰ, ਸਾਰੀ ਪੁਲਿਸ ਕੋਲੇ ਉਹ ਸੌਫਟਵੇਅਰ ਹੈ ਜਾਂ?
ਜੀ ਬਿਲਕੁਲ, ਉਸ ਦੇ ਵਾਸਤੇ ਰਜਿਸਟਰਡ ਪੁਲਿਸ ਮੁਲਾਜ਼ਮਾਂ ਕੋਲ ਉਹ ਪਾਇਸ ਐਪ ਦੀ ਰਜਿਸਟ੍ਰੇਸ਼ਨ ਦੇ ਬਾਅਦ ਐਕਸੈਸ ਵੀ ਹੁੰਦੀ ਹੈ।
ਸੀਸੀਟੀਵੀ ਕੈਮਰੇ ਵੀ?
ਅੱਜ ਜ਼ਿਲ੍ਹੇ 'ਚ ਕਿੰਨੇ ਨਾਕੇ ਚੱਲ ਰਹੇ ਆ ਜੀ? ਜ਼ਿਲ੍ਹਾ ਪੱਧਰੀ ਇੰਟਰਸਟੇਟ ਨਾਕੇ ਵੀ ਚੱਲ ਰਹੇ ਆ। ਟੋਟਲ 26 ਜਨਵਰੀ ਨੂੰ ਲੈ ਕੇ ਕਿੰਨੇ ਨਾਕੇ?
ਆਪਣੇ ਇੰਟਰਸਟੇਟ ਨਾਕੇ ਅੱਜ 3 ਹੈਗੇ ਤੇ ਜਿੰਨੇ ਸਾਡੀ ਸਬ ਡਿਵੀਜ਼ਨਸ ਨੇ 7, ਉਹਨਾਂ ਵਿੱਚ ਘੱਟੋ ਘੱਟ 2 ਨਾਕੇ ਪਰ ਸਬ ਡਿਵੀਜ਼ਨ ਚੱਲ ਰਹੇ ਹੈਗੇ, ਜੋ ਕਿ ਸ਼ਿਫਟਿੰਗ ਦੇ ਬਾਅਦ ਜਦੋਂ ਹੁਣ ਰਾਤ ਨੂੰ ਆਪਾਂ ਦੇਖਾਂਗੇ ਤਾਂ ਆਲਮੋਸਟ 30 ਨਾਕੇ ਪਲੱਸ ਹੋਣਗੇ ਤੇ ਡੇ ਟਾਈਮ ਦੇ ਵਿੱਚ ਅਰਾਊਂਡ 25 ਨਾਕੇ ਤੁਸੀਂ ਕਹਿ ਸਕਦੇ ਹੋ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਨੇ।
ਸੰਗਰੂਰ ਵੀ ਅਲਰਟ ਤੇ ਜਾਰੀ ਹੈ ਸਰ ਕਿੰਨੇ ਦਿਨ ਤੱਕ, ਕਿੰਨੇ ਦਿਨ ਤੱਕ?
ਜੀ ਬਿਲਕੁਲ, ਬਿਲਕੁਲ ਜੀ, ਔਰ ਮੈਂ ਵੀ ਖੁਦ ਇਸ ਲਈ ਬਾਹਰ ਹਾਂ ਕਿਉਂਕਿ ਸਾਡੇ ਸਾਰੇ ਆਫੀਸਰਸ ਸਵੇਰ ਤੋਂ ਲੈ ਕੇ ਸ਼ਾਮ ਤੱਕ, ਦੇਰ ਰਾਤ ਤੱਕ ਬਾਹਰ ਨੇ। ਨਾਈਟ ਚੈਕਿੰਗ ਵਾਸਤੇ ਵੀ ਅਸੀਂ ਸਾਡੇ ਜਿੰਨੇ ਅਫਸਰ ਹੁੰਦੇ ਆ, ਉਹਨਾਂ ਤੋਂ ਵੱਧ ਆਫੀਸਰਸ ਦੀ ਡਿਊਟੀ ਲਗਾਈ ਹੈ।
ਸਟੇਟ ਤੋਂ ਇਨਪੁਟ ਹੈ ਜਾਂ ਸੈਂਟਰ ਤੋਂ ਇਨਪੁਟ ਹੈ?
ਨਹੀਂ, ਜਦੋਂ ਵੀ ਐਜ ਏ 15 ਅਗਸਤ, 26 ਜਨਵਰੀ ਜਾਂ ਕੋਈ ਵੀ ਇੰਪੋਰਟੈਂਟ ਸੈਂਸਿਟਿਵ ਫੰਕਸ਼ਨਸ ਹੁੰਦੇ ਨੇ, ਤਾਂ ਸਾਡਾ ਰੈੱਡ ਅਲਰਟ, ਹਾਈ ਅਲਰਟ ਹਮੇਸ਼ਾ ਹੀ ਜਾਰੀ ਰਹਿੰਦਾ ਹੈ।
ਠੀਕ।